ਨਗਰ ਪੰਚਾਇਤ ਦੀਆਂ ਚੋਣਾਂ ਤੋਂ ਬਾਅਦ ਕਾਂਗਰਸ ਪਾਰਟੀ ਦੇ ਵਿਧਾਇਕ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਸ਼ਾਹਕੋਟ ਵੱਲੋਂ ਸਿਵਲ ਅਤੇ ਪੁਲਿਸ ਪ੍ਰਸ਼ਾਸਨ ਤੇ ਧੱਕੇਸ਼ਾਹੀ ਕਰਨ ਦੇ ਦੋਸ਼ ਲਗਾਏ ਜਾ ਰਹੇ ਸਨ, ਜਿਸ ਸਬੰਧੀ ਕਾਂਗਰਸੀ ਆਗੂਆਂ ਅਤੇ ਵਰਕਰਾਂ ਵੱਲੋਂ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਦੀ ਅਗਵਾਈ 'ਚ ਡੀਐਸਪੀ ਦਫ਼ਤਰ ਸ਼ਾਹਕੋਟ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਪ੍ਰਦਰਸ਼ਨ ਦੌਰਾਨ ਕਪੂਰਥਲਾ ਤੋਂ ਵਿਧਾਇਕ ਰਾਣਾ ਗੁਰਜੀਤ ਸਿੰਘ, ਸਾਬਕਾ ਕੈਬਨਿਟ ਮੰਤਰੀ ਪੰਜਾਬ, ਵੀ ਸ਼ਾਮਲ ਹੋਏ। ਇਸ ਮੌਕੇ ਸੰਬੋਧਨ ਕਰਦਿਆਂ ਵਿਧਾਇਕ ਲਾਡੀ ਸ਼ੇਰੋਵਾਲੀਆ ਨੇ ਕਿਹਾ ਕਿ ਨਗਰ ਪੰਚਾਇਤ ਸ਼ਾਹਕੋਟ ਦੀਆਂ ਚੋਣਾਂ 'ਚ ਕਾਂਗਰਸ ਪਾਰਟੀ ਦੇ 13 ਵਾਰਡਾਂ 'ਚੋਂ 9 ਉਮੀਦਵਾਰ ਜੇਤੂ ਰਹੇ ਹਨ ਅਤੇ ਬਹੁਮਤ ਮਿਲਣ ਕਾਰਨ ਕਾਂਗਰਸ ਦੀ ਕਮੇਟੀ ਬਣ ਰਹੀ ਹੈ, ਪਰ ਪੰਜਾਬ ਸਰਕਾਰ ਦੇ ਇਸ਼ਾਰੇ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਨਵੇਂ ਚੁਣੇ ਗਏ ਕਾਂਗਰਸੀ ਕੌਂਸਲਰਾਂ ਨੂੰ ਝੂਠੇ ਪਰਚੇ ਦਰਜ ਕਰਨ ਦਾ ਕਹਿ ਕੇ ਡਰਾਇਆ ਅਤੇ ਧਮਕਾਇਆ ਜਾ ਰਿਹਾ ਹੈ। ਉਨ੍ਹਾਂ ਕਿਹਾ ਕਿ ਪੁਲਿਸ ਪ੍ਰਸ਼ਾਸਨ ਸਰਕਾਰ ਦੀ ਕਠਪੁਤਲੀ ਬਣ ਕੇ ਕੰਮ ਕਰ ਰਹੀ ਹੈ, ਪਰ ਕਾਂਗਰਸ ਪਾਰਟੀ ਸਰਕਾਰ ਦੀ ਧੱਕੇਸ਼ਾਹੀ ਨਹੀਂ ਕਿਸੇ ਵੀ ਹਾਲਤ ਵਿੱਚ ਬਰਦਾਸ਼ਤ ਨਹੀਂ ਕਰੇਗੀ। ਇਸ ਮੌਕੇ ਵਿਧਾਇਕ ਰਾਣਾ ਗੁਰਜੀਤ ਸਿੰਘ ਨੇ ਕਿਹਾ ਕਿ ਹਾਰ ਜਿੱਤ ਵੋਟਰਾਂ ਦੇ ਹੱਥ ਵਿੱਚ ਹੈ ਅਤੇ ਵੋਟਰਾਂ ਨੇ ਆਪਣੀ ਵੋਟ ਦੇ ਨਾਲ ਕਾਂਗਰਸੀ ਉਮੀਦਵਾਰਾਂ ਨੂੰ ਜਿਤਾਇਆ ਹੈ। ਉਨ੍ਹਾਂ ਕਿਹਾ ਕਿ ਹੁਣ ਆਪ ਆਗੂ ਬੁਖਲਾਹਟ ਵਿੱਚ ਹਨ ਅਤੇ ਪਰਚਿਆਂ ਦੀ ਰਾਜਨੀਤੀ ਕਰ ਰਹੇ ਹਨ। ਉਨ੍ਹਾਂ ਕਿਹਾ ਕਿ ਕਾਂਗਰਸ ਪਾਰਟੀ ਨੇ ਹਮੇਸ਼ਾ ਸਾਫ਼ ਸੁਥਰੀ ਰਾਜਨੀਤੀ ਕੀਤੀ ਅਤੇ ਨਾ ਹੀ ਕਦੇ ਧੱਕੇਸ਼ਾਹੀ ਕੀਤੀ ਤੇ ਨਾ ਹੀ ਧੱਕੇਸ਼ਾਹੀ ਨੂੰ ਬਰਦਾਸ਼ਤ ਕੀਤਾ। ਇਸ ਮੌਕੇ ਕਾਂਗਰਸੀ ਆਗੂ ਗੁਲਜ਼ਾਰ ਸਿੰਘ ਥਿੰਦ ਸਾਬਕਾ ਚੇਅਰਮੈਨ, ਪਵਨਪੁਰੀ ਸਾਬਕਾ ਪ੍ਰਧਾਨ, ਬੰਟੀ ਬੱਠਲਾ, ਸੋਨੂ ਕਿਲੀ, ਧੀਰ ਸਿੰਘ, ਰੋਮੀ ਗਿੱਲ ਸਾਬਕਾ MC, Ashwinderpal Singh Khaira chairman sugar mill, Tarlok Singh Rupra, Timpy Kumra ਆਦਿ ਨੇ ਵੀ ਸੰਬੋਧਨ ਕਰਦਿਆਂ ਪੁਲਿਸ ਪ੍ਰਸ਼ਾਸਨ ਖਿਲਾਫ ਰੋਸ ਪ੍ਰਗਟ ਕੀਤਾ। ਇਸ ਮੌਕੇ ਵਿਧਾਇਕ ਲਾਡੀ ਸ਼ੇਰੋਵਾਲੀਆ ਅਤੇ ਵਿਧਾਇਕ ਰਾਣਾ ਗੁਰਜੀਤ ਸਿੰਘ ਨਵੇਂ ਚੁਣੇ ਗਏ ਕਾਂਗਰਸੀ ਪਾਰਟੀ ਦੇ ਕੌਂਸਲਰਾਂ ਸਮੇਤ ਡੀਐਸਪੀ ਓਂਕਾਰ ਸਿੰਘ ਬਰਾੜ ਨੂੰ ਮਿਲੇ ਅਤੇ ਪੁਲਿਸ ਪ੍ਰਸ਼ਾਸਨ ਤੇ ਧੱਕੇਸ਼ਾਹੀ ਕਰਨ ਦਾ ਦੋਸ਼ ਲਗਾਇਆ। ਇਸ ਮੌਕੇ ਡੀਐਸਪੀ ਬਰਾੜ ਨੇ ਕਿਹਾ ਕਿ ਉਹਨਾਂ ਨੇ ਕਿਸੇ ਵੀ ਕੌਂਸਲਰ ਨੂੰ ਕੋਈ ਧਮਕੀ ਨਹੀਂ ਦਿੱਤੀ ਅਤੇ ਉਹਨਾਂ ਤੇ ਜੋ ਵੀ ਦੋਸ਼ ਲਗਾਏ ਜਾ ਰਹੇ ਹਨ, ਉਹ ਗਲਤ ਹਨ। ਉਹਨਾਂ ਕਿਹਾ ਕਿ ਇਲਾਕੇ ਵਿੱਚ ਲਾਅ ਐਂਡ ਆਰਡਰ ਨੂੰ ਬਰਕਰਾਰ ਰੱਖਣਾ ਮੇਰਾ ਫਰਜ਼ ਹੈ ਅਤੇ ਉਹ ਆਪਣੀ ਜ਼ਿੰਮੇਵਾਰੀ ਨੂੰ ਬਾਖੂਬੀ ਨਿਭਾ ਰਹੇ ਹਨ। ਡੀਐਸਪੀ ਵੱਲੋਂ ਆਪਣਾ ਪੱਖ ਰੱਖਣ ਤੋਂ ਬਾਅਦ ਮਾਮਲਾ ਸ਼ਾਂਤ ਹੋਇਆ।
ਸ਼ਾਹਕੋਟ ਦੇ ਵਿੱਚ ਨਗਰ ਪੰਚਾਇਤ ਦੀਆਂ ਚੋਣਾਂ ਪਿੱਛੇ ਹੋ ਤੇ ਪ੍ਰਧਾਨ ਚੁਣਨ ਲਈ ਡੇਟ ਔਰ ਅੱਜ ਸਾਡੇ ਰਜੇਸ਼ ਜੀ ਦੇ ਘਰ ਡੀਐਸਪੀ ਸਾਹਿਬ ਖੁਦ ਗਏ ਔਰ ਮਹਿਸੂਸ ਹੋਇਆ ਕਿ ਵੀ ਸ਼ਾਇਦ ਪੁਲਿਸ ਨੇ ਥੋੜਾ ਬਹੁਤ ਦਬਾਅ ਵੀ ਸੱਜੇ ਖੱਬੇ ਸੀ, ਬਟ ਰਜੇਸ਼ ਦੇ ਘਰ ਕੋਈ ਉਹਨਾਂ ਦੀ ਆਪਦੀ ਕੋਈ ਇਹੋ ਜਿਹੀ ਗੱਲ ਸੀ ਜਿਹੜੀ ਉਹਨਾਂ ਨੂੰ ਵੀ ਮਹਿਸੂਸ ਹੋਇਆ ਕਿ ਵੀ ਯੈਸ, ਡਿਪਟੀ ਸਾਹਿਬ ਕਹਿੰਦੇ ਮੈਂ ਕਿਸੇ ਦੀ ਬੇਇੱਜ਼ਤੀ ਨਹੀਂ ਕੀਤੀ, ਕੁਝ ਨਹੀਂ ਕੀਤੀ। ਔਰ ਮੈਂ ਸਮਝਦਾ ਕਿ ਇਲੈਕਸ਼ਨ ਦੇ ਵਿੱਚ ਕਦੇ ਵੀ ਪੁਲਿਸ ਨੂੰ ਜਾਂ ਆਫੀਸ਼ੀਅਲ ਮਸ਼ੀਨਰੀ ਨੂੰ ਯੂਜ਼ ਕਰਨ ਵਾਲਾ ਬੰਦਾ ਹਮੇਸ਼ਾ ਘਾਟੇ 'ਚ ਰਹਿੰਦਾ, ਚਾਹੇ ਅਸੀਂ ਆ, ਚਾਹੇ ਇਸ ਵੇਲੇ ਆਮ ਆਦਮੀ ਪਾਰਟੀ ਆ। ਇਹ ਅੱਜ ਨੇ, ਅਸੀਂ ਕੱਲ੍ਹ ਨੂੰ ਆਉਣਾ। ਅਸੀਂ ਕੱਲ੍ਹ ਰਾਜ ਕਰਕੇ ਗਏ ਵੀ ਆ, 5 ਸਾਲ ਸਾਡੀ ਸਰਕਾਰ ਰਹੀ, ਅਸੀਂ ਕਦੇ ਕਿਸੇ ਨਾਲ ਧੱਕਾ ਨਹੀਂ ਕੀਤਾ। ਔਰ ਡੈਮੋਕ੍ਰੇਸੀ 'ਚ ਇੱਕ ਖੂਬਸੂਰਤੀ ਆ ਕਿ ਜਿਹੜੀ ਗੱਲ ਤੁਹਾਨੂੰ ਨਹੀਂ ਚੰਗੀ ਲੱਗਦੀ, ਤੁਸੀਂ ਰੋਸ ਕਰ ਸਕਦੇ ਹੋ ਕਾਇਦੇ 'ਚ ਰਹਿ ਕੇ। ਅਸੀਂ ਕਾਇਦੇ 'ਚ ਰਹਿ ਕੇ ਰੋਸ ਕੀਤਾ ਔਰ ਸਪਸ਼ਟ ਵੀ ਕੀਤਾ ਕਿ ਜ਼ਬਰਦਸਤੀ ਜੇ ਕਿਸੇ ਨਾਲ ਹੋਏਗੀ ਤਾਂ ਅਸੀਂ ਨਹੀਂ ਬਰਦਾਸ਼ਤ ਕਰਾਂਗੇ। ਇਹ ਪੁਲਿਸ ਨੂੰ ਅਸੀਂ ਸਾਫ਼ ਦੱਸ ਕੇ ਆਏ, ਅੰਦਰ ਡਿਪਟੀ ਸਾਹਿਬ ਨੂੰ ਵੀ ਦੱਸ ਕੇ ਆਏ ਕਿ ਭਾਈ, ਉਹ ਕਹਿੰਦੇ ਬਿਲਕੁਲ ਨਹੀਂ, ਮੇਰਾ ਕੰਮ ਜ਼ਬਰਦਸਤੀ ਦਾ ਨਹੀਂ, ਮੇਰਾ ਇਲੈਕਸ਼ਨ ਲੜਾਉਣ ਦਾ ਕੰਮ ਨਹੀਂ ਹੈ। ਮੈਂ ਕਾਨੂੰਨ ਵਿਵਸਥਾ ਨੂੰ ਕਾਇਮ ਰੱਖਣ ਲਈ, ਕਾਨੂੰਨ ਵਿਵਸਥਾ ਇਹ ਨਹੀਂ ਕਿ ਸਾਡੇ ਬੰਦਿਆਂ ਦੇ ਉੱਤੇ ਹੋਰ ਹੈ ਕੋਈ ਗੱਲ। ਤੇ ਸਾਡੀ ਤਸੱਲੀ ਹੋ ਗਈ ਔਰ ਮੈਨੂੰ ਪੂਰਾ ਭਰੋਸਾ ਕਿ ਪੁਲਿਸ, ਡੀਐਸਪੀ ਇੱਕ ਬੜਾ ਵੱਡਾ ਅਹੁਦਾ ਹੁੰਦਾ, ਉਹ ਜਿਹੜੀ ਗੱਲ ਸਾਡੇ ਨਾਲ ਕੀਤੀ ਉੱਤੇ ਖੜੇ ਰਹਿਣਗੇ।
ਬਾਹਰ ਧਰਨਾ ਲੱਗਾ ਸੀ ਕਾਂਗਰਸ ਪਾਰਟੀ ਦਾ, ਕੀ ਮਾਮਲਾ ਸੀ?
ਦੇਖੋ, ਹਰ ਇਨਸਾਨ ਦੀ ਆਪਣੀ ਆਪਣੀ ਬਿਰਤੀ ਹੈਗੀ ਆ ਵੀ ਉਹਨਾਂ ਨੇ ਕਿਸ ਲਹਿਜ਼ੇ ਨਾਲ ਬਾਹਰ ਆ ਕੇ ਆਪਣਾ ਵਿਚਾਰ ਰੱਖੇ ਆ। ਮੇਰੇ ਵੱਲੋਂ ਜਾਂ ਮੇਰੇ ਸਟਾਫ ਵੱਲੋਂ ਕਿਸੇ ਤਰ੍ਹਾਂ ਦਾ ਵੀ ਕੋਈ ਇਸ ਤਰ੍ਹਾਂ ਦੀ ਐਕਟੀਵਿਟੀ ਨਹੀਂ ਕੀਤੀ ਜਾ ਰਹੀ ਕਿ ਕਿਸੇ ਨੂੰ ਨਿੱਜੀ ਤੌਰ ਤੇ ਹਰਟ ਹੋਵੇ। ਪੁਲਿਸ ਪ੍ਰੋਪਰ ਆਪਣੇ ਪ੍ਰੋਟੋਕਾਲ 'ਚ ਡਿਊਟੀ ਕਰ ਰਹੀ ਹੈ ਔਰ ਕਰਦੀ ਰਹਿਣੀ ਹੈ। ਕਿਸੇ ਵੀ ਇਨਸਾਨ ਨੂੰ ਲਾਅ ਬ੍ਰੇਕ ਕਰਨ ਦੀ ਕੋਈ ਨਹੀਂ ਹੈ ਪਾਵਰ ਤੇ ਲਾਅ ਨੂੰ ਇੰਪਲੀਮੈਂਟ ਕਰਨਾ ਸਾਡੀ ਡਿਊਟੀ ਹੈ। 24 ਆਵਰ ਪੁਲਿਸ ਪਬਲਿਕ ਲਈ ਔਨ ਰੋਡ ਹੈਗੀ ਆ ਔਰ ਪੁਲਿਸ ਸਟੇਸ਼ਨ ਬੈਠ ਕੇ ਜਾਂ ਮੇਰੇ ਆਫਿਸ ਬੈਠ ਕੇ ਅਸੀਂ ਲਗਾਤਾਰ ਪਬਲਿਕ ਦੇ ਗ੍ਰੀਵੈਂਸ ਨੂੰ ਦੂਰ ਕਰ ਰਹੇ ਹਾਂ ਔਰ ਲਾਅ ਨੂੰ ਦੇਖਣਾ ਵੀ ਸਾਡੀ ਡਿਊਟੀ ਹੈ ਔਰ ਕਰ ਰਹੇ ਹਾਂ। ਇਹਨਾਂ ਨੂੰ ਨਿੱਜੀ ਤੌਰ ਤੇ ਕੋਈ ਇਹਨਾਂ ਦੀ ਆਪਣੀ ਹੋ ਸਕਦੀ ਹੈ, ਮੇਰੀ ਕਿਸੇ ਨਾਲ ਕੋਈ ਨਹੀਂ ਹੈ, ਮੈਂ ਆਪਣੀ ਡਿਊਟੀ ਕਰ ਰਿਹਾ ਬਸ।
ਸਰ, ਕੀ ਮਾਮਲਾ ਸਾਹਮਣੇ ਆਇਆ ਹੈਗਾ? ਕਿਉਂ ਇਹਨਾਂ ਨੇ ਇਹ ਧਰਨਾ ਲਗਾਇਆ ਜੀ?
ਦੇਖੋ, ਇਹਨਾਂ ਦਾ ਆਪਣਾ ਨਿੱਜੀ ਮੁਤਾਜ ਹੈਗਾ, ਮੈਂ ਇਹਦੇ ਬਾਰੇ ਕੋਈ ਨਹੀਂ ਕਿੰਤੂ ਪਰੰਤੂ ਕਰਨਾ ਚਾਹੁੰਦਾ। ਮੇਰੇ ਵੱਲੋਂ ਕਿਸੇ ਨਾਲ ਕੋਈ ਨਹੀਂ, ਮੈਂ ਆਪਣੀ ਸਿਰਫ ਡਿਊਟੀ ਕਰ ਰਿਹਾ ਔਰ ਕਰਦਾ ਰਹਿਣਾ। ਜਿਹੜਾ ਇਨਸਾਨ ਲਾਅ ਬ੍ਰੇਕ ਕਰੂਗਾ, ਉਹਦੇ ਪ੍ਰੋਪਰ ਇੰਪਲੀਮੈਂਟ ਕਰਾਂਗੇ। ਮੈਂ ਕਿਸੇ ਦੇ ਪ੍ਰੈਸ਼ਰ 'ਚ ਕੋਈ ਡਿਊਟੀ ਨਹੀਂ ਕਰਨੀ ਔਰ ਨਾ ਪਿਛਲੇ ਟਾਈਮ 'ਚ ਤੇ ਨਾ ਕੋਈ ਅੱਗੇ ਕਿਸੇ ਦੇ ਪ੍ਰੈਸ਼ਰ 'ਚ ਆ ਕੇ ਕੋਈ ਬੈਨੀਫਿਟ ਕੋਈ ਲੈਣਾ ਚਾਹਵੇ। ਤੇ ਮੈਂ ਤੁਹਾਡੇ ਜ਼ਰੀਏ ਮੈਸੇਜ ਦੇਣਾ ਚਾਹੁੰਦਾ ਵੀ ਅਸੀਂ ਇੱਕ ਸਾਫ਼ ਸੁਥਰੀ, ਵਿਦਆਊਟ ਐਨੀ ਕਿਸੇ ਪ੍ਰੈਸ਼ਰ ਜੌਬ ਕਰ ਰਹੇ ਹਾਂ ਔਰ ਕਰਦੇ ਰਹਿਣਾ।
ਤੇ ਇਸ ਤਰ੍ਹਾਂ ਦਾ ਕੋਈ ਸਾਡੇ ਲਈ ਨਹੀਂ ਹੈ ਵੀ ਕੌਣ ਕੀ ਕਰ ਰਿਹਾ, ਇਹ ਇਹਨਾਂ ਦਾ ਆਪਣਾ ਹੈਗਾ ਔਰ ਅਸੀਂ ਇਹਨਾਂ ਦਾ ਸਾਰਿਆਂ ਦਾ ਸਤਿਕਾਰ ਕਰਦੇ ਹਾਂ। ਬਟ ਜਿਹੜੇ ਬਲੇਮ ਕਰ ਰਹੇ ਨੇ, ਇਹ ਬਲੇਮ ਟੋਟਲ ਇਹਨਾਂ ਨੇ ਬੇਬੁਨਿਆਦ ਬਲੇਮ ਲਗਾਏ ਮੇਰੇ ਤੇ। ਮੇਰੇ ਵੱਲੋਂ ਕੋਈ ਇਸ ਤਰ੍ਹਾਂ ਦਾ ਕੋਈ ਇਹਨਾਂ ਨੂੰ ਕਿਸੇ ਨਾਲ ਪੱਖਪਾਤ, ਕੋਈ ਪੋਲੀਟੀਕਲ ਜਾਂ ਹੋਰ ਕੋਈ ਝੂਠੇ ਕੇਸ 'ਚ ਫਸਾਉਣ ਵਾਲਾ ਜੋ ਇਹ ਦੱਸ ਰਹੇ ਆ, ਇਸ ਤਰ੍ਹਾਂ ਦਾ ਕੋਈ ਸਾਡਾ ਨਹੀਂ ਹੈਗਾ। Thank you.